ਹਾਂਜੀ, ਸਾਡੇ ਤਿੰਨਾਂ ਵੀਰਾਂ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ I hope ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਲਈ ਇੱਕ ਨਵਾਂ Song ਲੈ ਕੇ ਆ ਰਹੇ ਹਾਂ ਤੇ Song share ਕਰ ਦਿਓ, ਫਾਰਵਰਡ ਕਰ ਦਿਓ, ਪੇਜ ਲਾਈਕ ਕਰਵਾ ਦਿਓ ਤੇ ਜੋ ਵੀ ਗੀਤ ਵਿੱਚ ਹੋਇਆ ਉਹਦੇ ਬਾਰੇ ਕਮੈਂਟ ਜ਼ਰੂਰ ਦੱਸਿਓ ਕਿਵੇਂ ਲੱਗਾ। ਫਿਰ ਅੱਗੇ ਤੋਂ ਹੋਰ Song ਪਾਵਾਂਗੇ, ਜੇ ਕੋਈ ਗਲਤੀ ਹੋਈ ਉਹਦੇ ਬਾਰੇ ਵੀ ਜ਼ਰੂਰ ਦੱਸਿਓ। ਤੇ Song ਤੁਹਾਡੇ ਸਾਹਮਣੇ ਪੇਸ਼ ਹੈ। ਹੋ ਗੇੜਾ ਟਾਈਮ ਸਿਰ ਸਿਵਿਆਂ ਚ ਮਾਰਦੇ ਰਹੀਏ, ਫਿਰ ਧਰਤੀ ਤੋਂ ਪੈਰ ਛੇਤੀ ਉੱਠਦੇ ਨਹੀਂ। ਹੋ ਵੱਡੇ ਰੁੱਖਾਂ ਦਾ ਆਕਾਰ ਹੀ ਉਹੀ ਲੈਂਦੇ ਆ, ਜਿਹੜੇ ਝੱਖੜਾਂ ਦੇ ਵਿੱਚ ਬੂਟੇ ਟੁੱਟਦੇ ਨਹੀਂ। ਹੋ ਵੱਡੇ ਰੁੱਖਾਂ ਦਾ ਆਕਾਰ ਹੀ ਉਹੀ ਲੈਂਦੇ ਆ, ਜਿਹੜੇ ਝੱਖੜਾਂ ਦੇ ਵਿੱਚ ਬੂਟੇ ਟੁੱਟਦੇ ਨਹੀਂ। ਹੋ ਦਮ ਰੱਖੀਏ ਵੀ ਮੂੰਹ ਤੇ ਗੱਲ ਕਹਿਣ ਦਾ, ਨਾ ਐਵੇਂ ਸੀਨੇ ਵਿੱਚ ਰੋਸ ਰੱਖੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਹੋ ਲੀਕ ਖਿੱਚਦੇ ਉਹ ਵੇਖਦੀ ਜੋ ਰਹਿ ਜੇ ਦੁਨੀਆ, ਪਿੱਛੇ ਦੁਨੀਆ ਦੇ ਚੱਲਣੇ ਦਾ ਫਾਇਦਾ ਕਾਈ ਨੀ। ਹੋ ਲੱਭੋ ਮੰਜ਼ਲਾਂ ਨੂੰ ਜਾਣਦੇ ਹੋ ਨਵੇਂ ਰਾਸਤੇ, ਦੱਸੋ ਦੁਨੀਆ ਨੂੰ ਤੁਹਾਡੇ ਰਾਹਾਂ ਦਾ ਮੈਂ ਰਾਹੀ ਨੀ। ਹੋ ਲੱਭੋ ਮੰਜ਼ਲਾਂ ਨੂੰ ਜਾਣਦੇ ਹੋ ਨਵੇਂ ਰਾਸਤੇ, ਦੱਸੋ ਦੁਨੀਆ ਨੂੰ ਤੁਹਾਡੇ ਰਾਹਾਂ ਦਾ ਮੈਂ ਰਾਹੀ ਨੀ। ਹੋ ਜਿਉਂਦੀ ਜਾਨ ਨੂੰ ਤਾਂ ਮੌਕੇ ਬਹੁਤ ਮਿਲਦੇ, ਮੌਕਾ ਖੁੰਝਣ ਨਾ ਦਈਏ ਪੂਰਾ ਹੋਸ਼ ਰੱਖੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਹੱਥ ਅੱਗੇ ਨੂੰ ਲਿਜਾਣ ਵਾਲੇ ਘੱਟ ਹੁੰਦੇ ਆ, ਪਿੱਛੇ ਭੇਜਣ ਨੂੰ ਧੱਕੇ ਹੱਦੋਂ ਜ਼ਿਆਦਾ ਵੱਜਦੇ। ਲੱਗੀ ਮਨ ਨੂੰ ਆ ਜਿਹਦੇ ਭੁੱਖ ਕਾਮਯਾਬੀ ਦੀ, ਸੁਣ ਤਾੜੀਆਂ ਦੀ ਗੂੰਜ ਨੂੰ ਨੀ ਦਿਲ ਰੱਜਦੇ। ਲੱਗੀ ਮਨ ਨੂੰ ਆ ਭੁੱਖ ਜਿਹਦੇ ਕਾਮਯਾਬੀ ਦੀ, ਸੁਣ ਤਾੜੀਆਂ ਦੀ ਗੂੰਜ ਨੂੰ ਨੀ ਦਿਲ ਰੱਜਦੇ। ਅਹਿਸਾਸ ਗਲਤੀ ਦਾ ਚੁੱਪ ਨਾ ਕਰਾ ਦਈਏ, ਲਵ ਬੋਲ ਕੇ ਨਾ ਦੋਸ਼ ਦੱਸੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਹੋ ਪੱਥਰਾਂ ਨੂੰ ਚੀਰ ਕੇ ਵੀ ਉੱਗ ਪੈਣ ਦਾ, ਵੀਰੇ ਸੀਨੇ ਵਿੱਚ ਜੋਸ਼ ਰੱਖੀਏ। ਲਵ you all ਸਾਰਿਆਂ ਨੂੰ, ਬਹੁਤ ਧੰਨਵਾਦ ਸਾਰਿਆਂ ਦਾ।
Thank you bro, ਬਹੁਤ ਸੋਹਣਾ Song ਆ ਬਾਈ ਦਾ, ਦੱਬ ਕੇ ਕਰ ਦਿਓ ਸ਼ੇਅਰ ਸਾਰੇ ਮੇਰੇ ਵੀਰ।
Thank you, thank you ਵੀਰੇ।